ਬਿਜਲੀ 14 14, 18 18 ਘੰਟੇ ਕੱਟ, ਸ਼ਾਮ ਨੂੰ 6 ਵਜੇ ਕੱਟ ਲੱਗਦਾ, ਅਗਲੇ ਦਿਨ ਦੁਪਹਿਰ ਨੂੰ ਜਾ ਕੇ ਕੱਟ ਕਈ ਵਾਰੀ ਖੁੱਲਦਾ, 24 24 ਘੰਟੇ ਕੱਟ।
2 ਮਿੰਟ ਬਾਰਿਸ਼ ਪੈਂਦੀ ਹੈ ਤੇ ਸਾਰੀ ਲਾਈਟ ਬੰਦ। ਉਸ ਤੋਂ ਬਾਅਦ ਬਿਜਲੀ ਮਹਿਕਮੇ ਨੂੰ 18 18 ਘੰਟੇ ਫਾਲਟ ਨਹੀਂ ਮਿਲਦਾ। ਅਸੀਂ ਕਿੱਥੇ ਜਾਈਏ?
ਤੇ ਉਸ ਤੋਂ ਬਾਅਦ ਡਿਪਾਰਟਮੈਂਟ ਜਾਂਦੇ ਹਾਂ, ਉਹ ਕਹਿੰਦੇ ਕੋਲੋਨਾਈਜ਼ਰ ਦਾ ਕੰਮ ਹੈ। ਕੋਲੋਨਾਈਜ਼ਰ ਕੋਲ ਕਹਿੰਦੇ ਡਿਪਾਰਟਮੈਂਟ, ਸਾਨੂੰ ਅੱਜ ਤੱਕ 20 ਸਾਲਾਂ 'ਚ ਇਹ ਨਹੀਂ ਪਤਾ ਲੱਗਿਆ ਕੰਮ ਕਿਹਦਾ ਹੈ, ਨੁਕਸਾਨ ਸਾਡਾ ਹੈ।
ਸਾਰੇ ਡਿਪਾਰਟਮੈਂਟ ਨੂੰ ਸਭ ਕੁਝ ਪਤਾ ਵਾ, ਰੋਜ਼ ਦਾ ਇਹ ਕੋਈ ਪੈਸੇ ਰਿਸ਼ਵਤ ਦੇ ਕੇ ਆਉਂਦੇ ਨੇ ਤੇ ਇਹ ਉੱਥੇ ਪਾਣੀ ਮੁਹੱਈਆ ਕਰਵਾਉਂਦੇ ਆ। ਰੋਜ਼ ਸਵੇਰੇ ਕੁੰਡੀ ਲਗਾਉਂਦੇ ਆ, ਕਦੇ 4 ਵਜੇ, ਕਦੇ 5 ਵਜੇ, ਕਦੇ 6 ਵਜੇ। ਜਿਸ ਦਿਨ ਸਖਤੀ ਹੁੰਦੀ ਹੈ, ਉਸ ਦਿਨ ਪੂਰੀ ਕਲੋਨੀ ਨੂੰ ਪਾਣੀ ਵੀ ਪ੍ਰੋਵਾਈਡ ਨਹੀਂ ਹੁੰਦਾ। ਉੱਥੇ ਮਕਾਨ 3 ਤੋਂ 4000 ਮਕਾਨ ਬਣਿਆ, ਜਿਹੜਾ ਕਿ ਹਰ ਬਾਰਿਸ਼ਾਂ ਦੇ ਵਿੱਚ ਪਾਣੀ ਸੀਵਰੇਜ ਹੋਲ ਸਾਰੇ ਬੰਦ ਹੋ ਜਾਂਦੇ ਆ, ਲੋਕਾਂ ਦੇ ਘਰ ਦੇ ਅੰਦਰ ਰਿਵਰਸ ਹੁੰਦਾ ਪਾਣੀ, ਸਮੈਲ ਆਉਂਦੀ ਹੈ। ਇੱਥੇ ਅੱਜ ਸਾਰੇ ਸਾਡੇ ਬਸੰਤ ਐਵੀਨਿਊ ਦੇ ਨਿਵਾਸੀ ਆ ਜਿਹੜੇ ਇਕੱਠੇ ਹੋਏ ਨੇ, ਉਹ ਬੇਸਿਕਲੀ ਸਾਰੇ ਵਪਾਰੀ ਨੇ, ਕੋਈ ਪ੍ਰੋਟੈਸਟ ਕਰਨ ਦਾ ਆਦੀ ਨਹੀਂ ਹੈ, ਪਰ ਇਹਨਾਂ ਨੂੰ ਮਜਬੂਰ ਕੀਤਾ ਗਿਆ ਪ੍ਰੋਟੈਸਟ ਕਰਨ ਦੇ ਲਈ।
ਸਤਿ ਸ਼੍ਰੀ ਅਕਾਲ, United Post ਦੇਖ ਰਹੇ ਹੋ ਤੁਸੀਂ। ਮੈਂ ਨਿਤਿਨ ਤਿਵਾੜੀ। ਤਾਂ ਪਹੁੰਚੇ ਹਾਂ ਲੁਧਿਆਣਾ ਡੁਗਰੀ ਪੁਲ ਦੇ ਉੱਤੇ, ਜਿੱਥੇ ਦੇਖ ਸਕਦੇ ਹੋ ਕਿ ਡੁਗਰੀ ਪੁਲ ਦੇ ਉੱਤੇ ਬਿਜਲੀ ਦੇ ਕਾਰਨ ਵਾਸਤੇ ਜਿਹੜਾ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ। ਗੱਲਬਾਤ ਕਰਦੇ ਇੱਥੇ ਜਿਹੜੇ ਲੋਕ ਮੌਜੂਦ ਨੇ, ਉਹਨਾਂ ਨਾਲ ਜਾਣਦੇ ਹਾਂ ਆਖਿਰਕਾਰ ਕਿ ਇਹ ਰੋਡ ਜਿਹੜਾ ਮੇਨ ਹਾਈਵੇ ਅੱਜ ਸਵੇਰੇ ਮਾਰਨਿੰਗ 9 ਵਜੇ, 9:30 ਵਜੇ ਦਾ ਟਾਈਮ ਦਿੱਤਾ ਗਿਆ ਸੀਗਾ, ਜਿਹਦੇ ਵਿੱਚ ਕਿਹਾ ਗਿਆ ਸੀਗਾ ਕਿ ਮੇਨ ਹਾਈਵੇ ਜਿਹੜਾ ਜਾਮ ਕੀਤਾ ਜਾਊਗਾ। ਆਖਿਰ ਕੀ ਕਾਰਨ ਸੀਗਾ ਜਿਸ ਕਰਕੇ ਹਾਈਵੇ ਜਿਹੜਾ ਜਾਮ ਕਰਨ ਦਾ ਜਿਹੜਾ ਕਾਰਨ ਕੀ ਹੈ, ਉਹਨਾਂ ਨਾਲ ਜਾਣਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਪਰਮਿੰਦਰ ਸਿੰਘ ਹੈ ਜੀ ਮੇਰਾ ਨਾਮ। ਇੱਥੇ ਅੱਜ ਸਾਰੇ ਸਾਡੇ ਬਸੰਤ ਐਵੀਨਿਊ ਦੇ ਨਿਵਾਸੀ ਆ ਜਿਹੜੇ ਇਕੱਠੇ ਹੋਏ ਨੇ, ਉਹ ਬੇਸਿਕਲੀ ਸਾਰੇ ਵਪਾਰੀ ਨੇ, ਕੋਈ ਪ੍ਰੋਟੈਸਟ ਕਰਨ ਦਾ ਆਦੀ ਨਹੀਂ ਹੈ, ਪਰ ਇਹਨਾਂ ਨੂੰ ਮਜਬੂਰ ਕੀਤਾ ਗਿਆ ਪ੍ਰੋਟੈਸਟ ਕਰਨ ਦੇ ਲਈ। ਉਹਦਾ ਬੇਸਿਕ ਕਾਰਨ ਹੈ ਕਿ ਕੋਲੋਨਾਈਜ਼ਰ ਅਮਿਤ ਕੁਮਾਰ ਗਰਗ, ਜਿਹਨੇ ਕਲੋਨੀ ਕੱਟੀ ਹੈ, ਨਾ ਤਾਂ ਉਹਨੇ ਸਾਨੂੰ ਬੇਸਿਕ ਸਹੂਲਤ ਜਿਹੜੀ ਪਾਣੀ ਹੈ ਤੇ ਬਿਜਲੀ ਹੈ ਮੁਹੱਈਆ ਕਰਵਾਈ। ਪਾਣੀ ਦੀ ਸਹੂਲਤ ਇੱਦਾਂ ਹੈ ਕਿ 8-8 ਇੰਚ ਦੀਆਂ ਪਾਈਪਾਂ ਪਾਈਆਂ ਨੇ ਤੇ ਉੱਥੇ ਮਕਾਨ 3 ਤੋਂ 4000 ਮਕਾਨ ਬਣਿਆ, ਜਿਹੜਾ ਕਿ ਹਰ ਬਾਰਿਸ਼ਾਂ ਦੇ ਵਿੱਚ ਪਾਣੀ ਸੀਵਰੇਜ ਹੋਲ ਸਾਰੇ ਬੰਦ ਹੋ ਜਾਂਦੇ ਆ, ਲੋਕਾਂ ਦੇ ਘਰ ਦੇ ਅੰਦਰ ਰਿਵਰਸ ਹੁੰਦਾ ਪਾਣੀ, ਸਮੈਲ ਆਉਂਦੀ ਹੈ। ਰਹੀ ਗੱਲ ਬਿਜਲੀ ਦੀ, ਬਿਜਲੀ 14 14, 18 18 ਘੰਟੇ ਕੱਟ, ਸ਼ਾਮ ਨੂੰ 6 ਵਜੇ ਕੱਟ ਲੱਗਦਾ, ਅਗਲੇ ਦਿਨ ਦੁਪਹਿਰ ਨੂੰ ਜਾ ਕੇ ਕੱਟ ਕਈ ਵਾਰੀ ਖੁੱਲਦਾ, 24 24 ਘੰਟੇ ਕੱਟ। ਕਿਸ ਤਰ੍ਹਾਂ ਬੱਚੇ ਰਹਿ ਰਹੇ ਨੇ, ਕਿਸ ਤਰ੍ਹਾਂ ਬਜ਼ੁਰਗ ਰਹਿ ਰਹੇ ਨੇ, ਕਿਸੇ ਦਾ ਕੋਈ ਹਾਲ ਨਹੀਂ। ਰਹੀ ਗੱਲ ਪਾਣੀ ਕਿੱਦਾਂ ਸਪਲਾਈ ਕੀਤਾ ਜਾ ਰਿਹਾ, ਪਾਣੀ ਸਪਲਾਈ ਕਰਨ ਲਈ 1.5 ਸਾਲ ਪਹਿਲਾਂ ਇਹਨਾਂ ਦੀਆਂ ਟੈਂਕੀਆਂ ਦੇ ਕਨੈਕਸ਼ਨ ਕੱਟੇ ਜਾ ਚੁੱਕੇ ਆ। ਸਾਰੇ ਡਿਪਾਰਟਮੈਂਟ ਨੂੰ ਸਭ ਕੁਝ ਪਤਾ ਵਾ। ਰੋਜ਼ ਦਾ ਇਹ ਕੋਈ ਪੈਸੇ ਰਿਸ਼ਵਤ ਦੇ ਕੇ ਆਉਂਦੇ ਨੇ ਤੇ ਇਹ ਉੱਥੇ ਪਾਣੀ ਮੁਹੱਈਆ ਕਰਵਾਉਂਦੇ ਆ। ਰੋਜ਼ ਸਵੇਰੇ ਕੁੰਡੀ ਲਗਾਉਂਦੇ ਆ, ਕਦੇ 4 ਵਜੇ, ਕਦੇ 5 ਵਜੇ, ਕਦੇ 6 ਵਜੇ। ਕੁੰਡੀ ਦੇ ਪਾਣੀ ਦੇ ਉੱਤੇ ਕੀ ਭਰੋਸਾ ਤੁਸੀਂ ਕਰ ਸਕਦੇ ਹੋ ਕਿ ਦਿਨ ਵਿੱਚ ਚਲਾਇਆ ਜਾਏਗਾ ਕਿ ਨਹੀਂ ਚਲਾਇਆ ਜਾਏਗਾ? ਜਿਸ ਦਿਨ ਸਖਤੀ ਹੁੰਦੀ ਹੈ, ਉਸ ਦਿਨ ਪੂਰੀ ਕਲੋਨੀ ਨੂੰ ਪਾਣੀ ਵੀ ਪ੍ਰੋਵਾਈਡ ਨਹੀਂ ਹੁੰਦਾ। ਇਸ ਕਰਕੇ ਅੱਜ ਸਾਰਿਆਂ ਦਾ ਜਿਹੜਾ ਹੈਗਾ ਗੁੱਸਾ ਫੁੱਟਿਆ ਵਾ। ਇਸ ਕਰਕੇ ਸਾਰੇ ਅੱਜ ਸੜਕਾਂ ਦੇ ਉੱਤੇ ਇਕੱਠੇ ਹੋਏ ਨੇ। ਉਸ ਤੋਂ ਇਲਾਵਾ ਉਸ ਕਲੋਨੀ ਦੇ ਵਿੱਚ ਹਜੇ ਹੋਰ ਬੜੇ ਇਲੀਗਲ ਕੰਮ ਕੀਤੇ ਜਾ ਰਹੇ ਨੇ, ਜਿੱਦਾਂ ਕਿ ਪਲਾਟਾਂ ਦੇ ਐਨਓਸੀ ਦੇ ਕਈ ਪੈਸੇ ਇਕੱਠੇ ਕੀਤੇ ਜਾ ਰਹੇ ਆ। ਇੱਕ ਇੱਕ ਪਲਾਟ ਜਿਹੜਾ ਨਹੀਂ ਬਣਿਆ, ਉਹਦੇ ਕੋਲੋਂ ਅਮਿਤ ਕੁਮਾਰ ਗਰਗ 2-2 ਲੈ ਕੇ 2.5-2.5 ਲੱਖ ਰੁਪਈਆ ਚਾਰਜ ਕਰ ਰਿਹਾ ਵਾ ਨੋਨ ਕੰਸਟਰਕਸ਼ਨ ਦੇ ਨਾਮ ਤੇ। ਜਦੋਂ ਗਲਾਡਾ ਤੋਂ ਪਤਾ ਕਰਾਇਆ ਗਿਆ ਕਿ ਇਹ ਨੋਨ ਕੰਸਟਰਕਸ਼ਨ ਲੈਣੇ ਵਾਜਬ ਨੇ, ਤੇ ਗਲਾਡਾ ਵੱਲੋਂ ਬਿਲਕੁਲ ਸਪਸ਼ਟ ਸ਼ਬਦਾਂ ਦੇ ਵਿੱਚ ਉਹਦੇ ਲਈ ਨਾ ਕੀਤੀ ਗਈ।
ਬਸੰਤ ਐਵਨਿਊ ਵਰਗੇ ਪੋਸ਼ ਏਰੀਏ ਦੇ ਵਿੱਚ ਲਾਈਟ ਜਾਣ ਦਾ ਜਿਹੜਾ ਕਾਰਨ ਹੈ, ਉੱਥੇ ਸਿਰਫ ਟਰਾਂਸਫਾਰਮਰ ਹੈ ਜਾਂ ਹੋਰ ਵੀ?
ਦੱਸਦਾ ਜੀ। ਅੱਜ ਤੋਂ 10 ਕੁ ਦਿਨ ਪਹਿਲਾਂ ਇੱਥੇ ਇੱਕ ਅੱਗ ਲੱਗੀ ਸੀਗੀ ਮਕਾਨ ਦੇ ਵਿੱਚ। ਉਸ ਤੋਂ ਬਾਅਦ ਇੱਕ ਇਹਨਾਂ ਦੇ ਚੀਫ ਦਾ ਬਿਆਨ ਆਇਆ ਸੀਗਾ ਕਿ ਇਸ ਕਲੋਨੀ ਦੇ ਵਿੱਚ 167 ਟਰਾਂਸਫਾਰਮਰ ਜਿਹੜੇ ਚਾਹੀਦੇ ਨੇ ਤੇ ਮੌਜੂਦਾ ਲੱਗੇ 37 ਤੋਂ 40 ਨੇ। ਮੈਂ ਉਹ ਚੀਫ ਸਾਹਿਬ ਨੂੰ ਪੁੱਛਣਾ ਚਾਹੁੰਦਾ ਵਾਂ, ਸਿਕਿਉਰਿਟੀਆਂ ਲੋਕਾਂ ਤੋਂ ਤੁਸੀਂ ਲਈਆਂ, ਬਿਜਲੀ ਦੇ ਬਿੱਲ ਤੁਸੀਂ ਲਏ, ਸਾਰਾ ਕੁਝ ਤੁਸੀਂ ਲੈ ਰਹੇ ਹੋ ਤੇ ਟਰਾਂਸਫਾਰਮਰ ਲੋਕਾਂ ਨੇ ਲਾਣੇ ਆ, ਇਹ ਕਿਹਦੀ ਜ਼ਿੰਮੇਵਾਰੀ ਹੈ? ਹੁਣ ਇਹ ਕੀ ਕਰਦੇ ਪਏ ਆ? ਜਿਹੜਾ ਡਿਪਾਰਟਮੈਂਟ ਹੈ, ਉਹ ਅਮਿਤ ਕੁਮਾਰ ਗਰਗ ਜੋ ਕਲੋਨਾਈਜ਼ਰ ਦਾ, ਕਲੋਨੀ ਦਾ ਮਾਲਕ ਹੈ, ਉਹਦੇ ਤੇ ਗੱਲ ਸੱਟ ਰਿਹਾ। ਕਲੋਨੀ ਦਾ ਮਾਲਕ ਇਹ ਕਹਿ ਰਿਹਾ ਜੀ ਇਹ ਕੰਮ ਬਿਜਲੀ ਬੋਰਡ ਦਾ ਹੈ। ਦੱਸੋ ਪਬਲਿਕ ਕਿੱਧਰ ਜਾਵੇ? ਪਬਲਿਕ ਹਰਾਸ ਹੋ ਰਹੀ ਹੈ। ਆਪ ਹੀ ਬਿਆਨ ਦੇ ਰਿਹਾ ਹੈ ਔਰ ਆਪ ਹੀ ਇਸ ਗੱਲ ਦਾ ਜਵਾਬ ਨਹੀਂ ਦੇ ਰਹੇ ਕਿ ਤੁਸੀਂ ਸਿਕਿਉਰਿਟੀਆਂ ਲੈ ਰਹੇ ਹੋ। ਕੋਈ ਬੰਦਾ ਮਕਾਨ ਬਣਾਉਂਦਾ, 8 ਕਿਲੋਵਾਟ, 10 ਕਿਲੋਵਾਟ ਦਾ ਕਨੈਕਸ਼ਨ ਲੈਂਦਾ, ਕਿ ਬਿਨਾਂ ਸਿਕਿਉਰਿਟੀ ਤੋਂ ਲੈਂਦੇ? ਉਹ ਸਿਕਿਉਰਿਟੀਆਂ ਕਿੱਥੇ ਜਾ ਰਹੀਆਂ ਨੇ? ਜੇ ਉਹਨਾਂ ਦੇ ਬਦਲੇ ਟਰਾਂਸਫਾਰਮਰ ਨਹੀਂ ਲੱਗ ਰਹੇ ਤੇ ਸਿਕਿਉਰਿਟੀਆਂ ਕਿੱਥੇ ਜਾ ਰਹੀਆਂ ਨੇ? ਇਸ ਕਰਕੇ ਇਸ ਬਿਜਲੀ ਬੋਰਡ ਦਫ਼ਤਰ ਦੀ ਨਲਾਇਕੀ ਹੈ, ਬਹੁਤ ਵੱਡੀ ਨਲਾਇਕੀ ਹੈ। ਤੇ ਨਾਲ ਮੈਂ ਕਹੂੰਗਾ ਜਿਹੜਾ ਅਮਿਤ ਕੁਮਾਰ ਗਰਗ ਹੈ, ਉਹਦੀ ਤਾਂ ਹੈ ਹੀ ਹੈ ਨਲਾਇਕੀ।
ਬਿਲਕੁਲ। ਸੋ ਹੋਰ ਮੌਕੇ ਤੇ ਜਿਹੜਾ ਹਲਕਾ ਵਿਧਾਇਕ ਪਹੁੰਚੇ ਨੇ ਇਸ ਟਾਈਮ ਇੱਥੇ?
ਦੇਖੋ, ਅੱਜ ਪਹੁੰਚੇ ਆ ਪਹਿਲੀ ਵਾਰੀ।
ਆਹ ਦੇਖੋ ਜੀ, ਘਰ ਦੀ ਅੱਗ ਲੱਗੀ,
ਬਿਲਕੁਲ, ਆ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਘਰ ਦੇ ਵਿੱਚ ਅੱਗ ਲੱਗੀ ਸੀ, ਅੱਗ ਲੱਗੀ ਸੀਗੀ, ਜਿਸ ਕਾਰਨ ਦੇਖ ਸਕਦੇ ਹੋ ਤਸਵੀਰਾਂ ਲੋਕਾਂ ਦੇ ਵਿੱਚ ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ 7-8 ਲੱਖ ਦਾ ਜਿਹੜਾ ਸਮਾਨ ਸੀਗਾ ਤੇ ਉਹ ਸੜ ਕੇ ਰਾਖ ਹੋ ਗਿਆ।
ਜੀ ਹਾਂ, ਪਿੱਛੋਂ ਸਰ ਇਹ ਬਿਜਲੀ ਆਈ, ਟਰਾਂਸਫਾਰਮਰ ਜੋ ਨਿਊਟਰਲ ਜੁੜੀ ਹੈ, ਟਰਾਂਸਫਾਰਮਰ ਘੱਟੋ ਘੱਟ 20-30 ਸਾਲ ਪੁਰਾਣਾ, ਉਹਦੀ ਨਾ ਕੋਈ ਮੇਨਟੇਨੈਂਸ ਹੈ, ਨਾ ਕੋਈ ਉੱਥੇ ਪੁੱਛਣ ਵਾਲਾ ਹੈ।
ਕਿੱਦਾਂ ਇਹਦੀ ਅਣਗਹਿਲੀ ਦਾ ਕਾਰਨ ਕੌਣ?
ਬਿਜਲੀ ਬੋਰਡ ਹੀ ਹੈ ਜੀ, ਹੋਰ ਕੌਣ? ਨਾਲ ਕਲੋਨਾਈਜ਼ਰ ਆ, ਇਹਦੀ ਭਰਪਾਈ ਕੌਣ ਕਰੇਗਾ ਜੀ?
ਔਰ ਇਹਨਾਂ ਦੀ ਭਰਪਾਈ ਕੌਣ ਕਰੇਗਾ?
ਕੰਪਲੇਂਟ ਕੀਤੀ ਜਾਂਦੀ ਸੀ ਪਹਿਲਾਂ ਵੀ ਆਹ ਗਲਤ ਹੈ?
3-4 ਲੱਖ ਦਾ। ਹਾਂਜੀ ਹਾਂਜੀ ਸਰ, ਸਾਰੇ ਕਹਿੰਦੇ ਪਏ, ਸਾਰਾ ਦਿਨ ਕੰਪਲੇਂਟਾਂ ਹੀ ਪਾਉਂਦੇ ਸੀ।
ਡੇਲੀ ਸਾਡੇ ਕੋਲ ਬਹੁਤ ਰਿਕਾਰਡ ਹੈ ਕੰਪਲੇਂਟਾਂ ਦਾ।
ਹਰ ਫੋਨ ਤੋਂ ਜੀ 20-20 ਕੰਪਲੇਂਟਾਂ ਪੈਂਦੀਆਂ ਸੀ, ਘੰਟੇ ਬਾਅਦ ਮੈਸੇਜ ਆ ਜਾਂਦਾ ਸੀ ਰਿਜ਼ੋਲਵ ਹੋ ਗਈ ਹੈ। ਗੱਲ ਕੋਈ ਹੁੰਦੀ ਨਹੀਂ ਸੀ, ਰਿਜ਼ੋਲਵ ਲਿਖ ਕੇ ਭੇਜ ਦਿੰਦੇ ਸੀ।
ਇਹ ਤਾਂ ਸਰ 8 ਵਜੇ ਅੱਗ ਲੱਗੀ ਹੈ, ਛੋਟੇ ਛੋਟੇ ਸਾਡੇ ਘਰੇ ਬੱਚੇ ਨੇ, ਜੇ ਇਹੀ ਅੱਗ ਰਾਤ ਨੂੰ ਲੱਗਦੀ ਕਿੰਨਾ ਨੁਕਸਾਨ ਹੋ ਜਾਣਾ ਸੀ। ਸਾਡਾ ਸੋਫਾ ਸੈੱਟ ਸੀ, ਟੀਵੀ ਸੀ, ਮੈਂ ਕਹਿੰਦਾ ਸਮਾਨ ਸੀ 8-10 ਲੱਖ ਦਾ, ਇਹਦਾ ਕੌਣ ਜ਼ਿੰਮੇਵਾਰ ਹੈ?
ਨਹੀਂ ਬਿਲਕੁਲ, ਬਿਜਲੀ ਮਹਿਕਮੇ ਤੋਂ ਅਧਿਕਾਰੀ ਪਹੁੰਚਿਆ ਕੋਈ ਇਸ ਟਾਈਮ ਇੱਥੇ?
ਜਾਨੀ ਨੁਕਸਾਨ ਤੋਂ ਬਚੇ।
ਸਰ ਕੋਈ ਇੱਥੇ ਕੋਈ ਕਿਸੇ ਹੁਣ ਤਾਂ ਇੱਥੇ ਤਾਂ ਆਏ ਨੇ, ਉਦਣ ਕੋਈ ਨਹੀਂ ਆਇਆ।
ਹਾਂ,
ਵਿਚਾਰੇ ਉਹ ਫਾਇਰ ਬ੍ਰਿਗੇਡ ਵਾਲੇ ਅੱਧੇ ਘੰਟੇ 'ਚ ਪਹੁੰਚੇ ਨੇ ਕਿਸੇ ਤਰੀਕੇ, ਉਹਨਾਂ ਨੇ ਵਿਚਾਰਿਆਂ ਨੇ ਉੱਤੇ ਚੜ੍ਹ ਕੇ ਕੰਟਰੋਲ ਕੀਤਾ ਜਿਵੇਂ ਮਰਜ਼ੀ।
ਨਹੀਂ, ਪਰ ਇਹ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਨਾ।
ਉਦਣ ਕੋਈ ਨਹੀਂ ਸੁਣਨ ਆਇਆ।
ਪਰ ਸਰ, ਆਮ ਆਦਮੀ ਸਰਕਾਰ ਇੱਦਾਂ ਇੱਕ ਫਿਊਜ਼ ਉੱਡ ਜਾਂਦਾ, ਜਦੋਂ ਅਸੀਂ ਬਿਜਲੀ ਮਹਿਕਮੇ ਨੂੰ ਰਿਪੋਰਟ ਲਿਖਾਉਂਦੇ ਹਾਂ, ਉੱਥੇ ਜਾਂਦੇ ਹਾਂ, ਉਹ ਕਹਿੰਦੇ ਸਾਡੇ ਕੋਲ 3800 ਕੰਪਲੇਂਟਾਂ ਨੇ ਤੇ ਚਾਰ ਬੰਦੇ ਸਾਡੇ ਕੋਲ ਰਿਜ਼ੋਲਵ ਕਰਨ ਵਾਲੇ ਨੇ, ਕਿੱਥੋਂ ਆਣਗੇ ਬੰਦੇ?
ਹੁਣ ਸਰਕਾਰ ਤਾਂ ਕੋਈ ਹੋਵੇ, ਮਹਿਕਮੇ ਦਾ ਕੰਮ ਤਾਂ ਮਹਿਕਮੇ ਨੇ ਕਰਨਾ ਨਾ, ਆਪਾਂ ਸਰਕਾਰ ਤੇ ਉਂਗਲੀ ਨਹੀਂ ਚੱਕਣੀ। ਸਟਾਫ ਦੀ ਵੀ ਕਮੀ ਹੈ ਸਰ, ਇਨਫਰਾਸਟ੍ਰਕਚਰ ਦੀ ਵੀ ਕਮੀ ਹੈ।
ਨਹੀਂ ਤੇ ਪਰ ਹੁਣ ਜਿਹੜਾ ਇਹ ਪ੍ਰੋਟੈਸਟ ਕੀਤਾ ਗਿਆ ਵਾ, ਇਹ ਹੁਣ ਰੁਕੂਗਾ ਕਿ ਇਹ ਹੋਰ ਚੱਲੂਗਾ?
ਨਹੀਂ ਸਰ, ਇਹ ਤਾਂ ਹੁਣ ਇੱਥੋਂ ਗਾਂਹ ਦੀ ਗਾਂਹ ਵਧਾਂਗੇ, ਰੁਕਣਾ ਕਿੱਥੇ ਹੈ? ਇਹ ਤਾਂ ਹਲੇ ਪਹਿਲਾ ਕਦਮ ਆ।
ਨਹੀਂ, ਪਰ ਇਹਨਾਂ ਵੱਲੋਂ ਕਿਹਾ ਗਿਆ ਕਿ ਇਹਦਾ ਜਿਹੜਾ ਹੱਲ ਚਲਾਂਗੇ ਤੇ ਇਸ ਤੋਂ ਬਾਅਦ ਇਹਦਾ ਹੱਲ ਵੀ ਕਰਾਂਗੇ, ਇਹਦਾ ਹੱਲ ਕੱਢਾਂਗੇ ਬਿਜਲੀ ਦਾ।
ਅੱਜ ਹੁਣ ਕੁਛ ਤਾਂ ਹਲਚਲ ਹੋਈ ਹੈ ਨਾ, ਦੇਖੋ
नहीं हल करेगा, हल नहीं होना जब तक 5-6
ਨਹੀਂ, ਦੇਖੋ, ਜੇ ਤੇ ਹੱਲ ਕੱਢਣਗੇ, ਅਸੀਂ ਇਹ ਨਹੀਂ ਕਹਿੰਦੇ ਕਿ ਰਾਤੋਂ ਰਾਤ ਸਭ ਠੀਕ ਹੋਣਾ ਹੈ, ਟਾਈਮ ਨਾਲ ਠੀਕ ਹੋਣਾ ਹੈ। ਟਾਈਮ ਨਾਲ ਰੋਜ਼ ਸਾਨੂੰ ਨਜ਼ਰ ਆਉਂਦਾ ਹੋਵੇ ਕੁਛ ਨਾ ਕੁਛ ਹੋ ਰਿਹਾ, ਸਾਨੂੰ ਪ੍ਰੋਟੈਸਟ ਕਰਨ ਦੀ ਲੋੜ ਹੀ ਨਹੀਂ ਹੈ। ਇਹ ਸਭ ਕੋਈ ਵੀ ਇੱਥੇ ਕੋਈ ਵਿਹਲਾ ਬੰਦਾ ਨਹੀਂ, ਸਭ ਵਪਾਰੀ ਬੰਦੇ ਨੇ, ਬਟ ਮਜਬੂਰ ਹੋ ਗਏ ਅੱਜ ਸਾਰੇ ਇੱਥੇ ਪਹੁੰਚੇ ਹੋਏ।
ਸਰ, ਸ਼ੁਰੂਆਤ ਤਾਂ ਹੋ ਜੇ,
ਬਿਲਕੁਲ।
ਪਰ ਹੱਲ ਨਹੀਂ ਕੱਢਣਾ ਇਹਨਾਂ ਨੇ, ਕੋਈ ਹੱਲ ਨਹੀਂ ਕੱਢਣਾ।
ਟਰਾਂਸਫਾਰਮਰ
ਪਰ ਮੌਕੇ ਤੇ ਵਿਧਾਇਕ ਕੁਲਵੰਤ ਸਿੱਧੂ ਜੀ ਪਹੁੰਚੇ ਨੇ ਇੱਥੇ ਗੱਲਬਾਤ ਸੁਣਨ ਵਾਸਤੇ ਥੋੜੇ।
ਭਾਜੀ, ਜਿਹੜਾ ਮਰਜ਼ੀ ਪਹੁੰਚੇ, ਪਰ ਹੱਲ ਕਹਿ ਦੋ ਕੋਈ ਨਹੀਂ ਹੋਣਾ।
ਕੀ ਕਿਹਾ ਜਾਂਦਾ ਹੁਣ ਕੁਲਵੰਤ ਸਿੱਧੂ ਜੀ ਪਹੁੰਚੇ ਨੇ ਇੱਥੇ ਮੌਕੇ?
ਉਹਨਾਂ ਨੇ ਆਸ਼ਵਾਸਨ ਦਿੱਤਾ ਹੈਗਾ ਤੇ ਉਮੀਦ ਕਰਦੇ ਹਾਂ ਆਪਦੇ ਆਸ਼ਵਾਸਨ ਤੇ ਖਰੇ ਉਤਰਨਗੇ। ਕੋਲੋਨਾਈਜ਼ਰ ਤੇ ਡਿਪਾਰਟਮੈਂਟਾਂ ਦੀ ਮਿਲੀ ਭਗਤ ਹੈਗੀ ਹੈ। ਜਦੋਂ ਬਾਰਿਸ਼ ਆ ਜਾਂਦੀ ਹੈ, ਕਹਿੰਦੇ ਜੀ ਪੇੜ ਕੱਟਣ ਵਾਲੇ ਸੀ। ਹਰ ਪਤਾ ਵੀ ਜੂਨ ਜੁਲਾਈ 'ਚ ਬਾਰਿਸ਼ਾਂ ਹੋਣੀਆਂ ਨੇ, ਕਿਉਂ ਨਹੀਂ ਪੇੜ ਕੱਟਦੇ ਹੈਗੇ?
ਆਮ ਆਦਮੀ ਪਾਰਟੀ ਵੱਲੋਂ ਤਾਂ ਕਿਹਾ ਗਿਆ ਸੀਗਾ, ਬਿਜਲੀ ਦਾ ਮੁੱਦਾ ਤਾਂ ਸਭ ਤੋਂ ਪਹਿਲਾਂ ਚੱਕਿਆ ਗਿਆ ਨਾ ਕਿ ਬਿਜਲੀ ਮਾਫ ਕੀਤੀ ਗਈ ਹੈ, ਬਿਜਲੀ ਮਾਫ ਹੈ।
300 ਵਾਲਿਆਂ ਨੂੰ ਫ੍ਰੀ ਮਿਲ ਰਹੀ ਹੈ, ਜਿਹੜੇ ਪੈਸੇ ਦੇ ਰਹੇ ਆ ਉਹਨਾਂ ਨੂੰ ਬਿਜਲੀ ਨਹੀਂ ਮਿਲ ਰਹੀ ਹੈਗੀ। ਇਸ ਕਰਕੇ ਚਾਹੁੰਦੇ ਆ ਵੀ ਸਾਨੂੰ ਵੀ 300 ਦੀ ਥਾਂ ਤੇ 600 ਕਰ, ਤਾਂ ਕਿ ਅਸੀਂ ਵੀ ਫ੍ਰੀ ਵਾਲੇ 'ਚ ਹੀ ਆ ਜੀ। ਸਾਡਾ 300 ਯੂਨਿਟ ਤਾਂ ਨਹੀਂ ਫੁੱਕਦਾ ਕਿ ਬਿਜਲੀ ਨਹੀਂ ਆਉਂਦੀ, ਬਿਜਲੀ ਆਊ ਤਾਂ ਯੂਨਿਟ ਫੁੱਕੂਗਾ ਨਾ।
ਨਹੀਂ ਨਹੀਂ, ਉਹਦੇ 'ਚ ਭਾਜੀ ਇੱਕ ਗੱਲ ਹੋ ਰਿਹਾ ਹੈ, ਜਦੋਂ ਬਿਜਲੀ ਆਂਦੀ ਵੀ ਹੈ ਨਾ ਤੇ ਅੱਧੇ ਅਪਲਾਇੰਸਿਸ ਘਰ ਦੇ ਫੁੱਕ ਜਾਂਦੇ ਨੇ, ਕਦੀ ਏਸੀ ਉੱਡ ਜਾਂਦਾ, ਕਦੀ ਮੋਟਰ ਉੱਡ ਜਾਂਦੀ ਹੈ,
ਹਾਂ, ਆਪਣਾ ਸੂਟ ਜਾਂਦੇ ਸਾਡੇ ਉੱਥੇ 20-20 ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਅਖਬਾਰ 'ਚ ਖਬਰਾਂ ਵੀ ਲੱਗੀਆਂ
ਸਾਡੇ ਨਹੀਂ ਹੋਇਆ
ਕਦੀ ਕੁਛ ਉੱਡ ਜਾਂਦਾ।
ਹੈਗੀਆਂ ਨੇ।
ਜੀ, ਸਾਰੇ ਮਹੱਲੇ ਦਾ ਨੁਕਸਾਨ ਹੋਇਆ।
ਤੇ ਉਸ ਤੋਂ ਬਾਅਦ ਡਿਪਾਰਟਮੈਂਟ ਜਾਂਦੇ ਆ, ਉਹ ਕਹਿੰਦੇ ਕੋਲੋਨਾਈਜ਼ਰ ਦਾ ਕੰਮ ਹੈ।
ਦੋ ਦੋ ਏਸੀ, ਦੋ ਦੋ ਫਰਿੱਜ, ਟੀਵੀ ਸਭ ਦੇ ਉੱਡ ਗਏ।
ਕੋਲੋਨਾਈਜ਼ਰ ਕੋਲ ਕਹਿੰਦੇ ਡਿਪਾਰਟਮੈਂਟ ਸਾਨੂੰ ਅੱਜ ਤੱਕ 20 ਸਾਲਾਂ 'ਚ ਇਹ ਨਹੀਂ ਪਤਾ ਲੱਗਿਆ ਕੰਮ ਕਿਹਦਾ ਹੈ।
ਮਿਹਨਤ ਦੀ ਕਮਾਈ ਹੈ, ਕੋਈ ਉੱਪਰੋਂ ਥੋੜੀ ਡਿੱਗੇ ਪੈਸੇ।
ਨੁਕਸਾਨ ਸਾਡਾ ਹੈ, ਸਾਨੂੰ ਨਹੀਂ ਪਤਾ ਕੰਮ ਕਿਹਦਾ, ਪਰ ਨੁਕਸਾਨ ਸਾਡਾ ਹੈ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਕਿ ਹਲਕਾ ਵਿਧਾਇਕ ਕੁਲਵੰਤ ਸਿੱਧੂ ਜੀ ਮੌਕੇ ਤੇ ਪਹੁੰਚ ਚੁੱਕੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਪਹਿਲਾਂ ਪ੍ਰੋਟੈਸਟ ਕੀਤਾ ਗਿਆ ਸੀਗਾ, ਬਿਜਲੀ ਦੀਆਂ ਮੰਗਾਂ ਕੀਤੀਆਂ ਜਾ ਰਹੀਆਂ ਸੀਗੀਆਂ ਤੇ ਉਸ ਤੋਂ ਬਾਅਦ ਹੁਣ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਇਸ ਟਾਈਮ ਮੌਕੇ ਦੀਆਂ ਕਿ ਹਲਕਾ ਵਿਧਾਇਕ ਜਿਹੜੇ ਕੁਲਵੰਤ ਸਿੱਧੂ ਜੀ ਮੌਕੇ ਤੇ ਪਹੁੰਚ ਚੁੱਕੇ ਸੀਗੇ। ਸੋ ਉਹਨਾਂ ਵੱਲੋਂ ਜਿਹੜੀ ਗੱਲ ਕਹੀ ਜਾ ਰਹੀ ਸੀਗੀ ਕਿ ਬਿਜਲੀ ਦੇ ਵਾਸਤੇ ਜਦੋਂ ਅਸੀਂ ਕੰਪਲੇਂਟ ਕਰਦੇ ਸੀ ਤਾਂ ਨਾ ਸਾਡਾ ਫੋਨ ਕੋਈ ਚੱਕਿਆ ਜਾਂਦਾ ਸੀ ਤੇ ਨਾ ਕੋਈ ਕੰਮ ਹੁੰਦਾ ਸੀਗਾ।
ਸਿੱਧੂ ਸਾਹਿਬ, ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਨਹੀਂ ਹੋਏਗੀ ਤੇ ਸਾਰੇ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਨਹੀਂ ਤਾਂ ਕਹਿਣ ਦੀ ਲੋੜ ਨਹੀਂ ਵਾਲਾ ਸ਼ਬਦ ਨਹੀਂ ਹੈਗਾ।
ਹਾਂ, ਅਸੀਂ ਬਹੁਤ ਦੁਖੀ ਹਾਂ, 18 18 ਘੰਟੇ ਲਾਈਟ ਨਹੀਂ ਆ ਰਹੀ, ਬਹੁਤ
ਜਿਹੜਾ
ਸਿੱਧੂ
ਸੋ ਗੱਲਬਾਤ ਕਰਾਂਗੇ।
ਆਦਰਸ਼ ਫੀਡਰ ਦਾ ਕੰਮ ਸਾਡੇ ਫੀਡਰ ਦੀ ਪ੍ਰੋਬਲਮ ਜੀ, ਆਦਰਸ਼ ਫੀਡਰ ਹੈ, ਉਹ ਕਮਜ਼ੋਰ ਹੈ।
ਐਮਐਲਏ ਸਾਹਿਬ, ਤੁਸੀਂ ਇੱਥੇ ਮੌਕੇ ਤੇ ਪਹੁੰਚੇ ਹੋ, ਇੱਥੇ ਪ੍ਰੋਟੈਸਟ ਕੀਤਾ ਗਿਆ ਸੀਗਾ, ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਸੀ।
ਆਦਰਸ਼ ਫੀਡਰ।
ਇਹ ਮੇਰਾ ਹਲਕਾ ਨਹੀਂ, ਪਰ ਇਹ ਕਿਉਂਕਿ ਲੁਧਿਆਣੇ ਸ਼ਹਿਰ ਦੇ ਨਿਵਾਸੀ ਨੇ, ਮੈਂ ਭਗਵੰਤ ਸਿੰਘ ਮਾਨ ਜੀ ਦੀ ਟੀਮ ਦਾ ਮੈਂਬਰ ਹਾਂ। ਸਾਡੇ ਜੀਵਨ ਸਿੰਘ ਸੰਗਵਾਲ ਮੇਰੇ ਭਰਾ ਨੇ, ਉਹਨਾਂ ਦੇ ਮਾਧਿਅਮ ਤੇ ਮੈਂ ਇਹਨਾਂ ਲੋਕਾਂ ਨੂੰ ਵਿਸ਼ਵਾਸ ਦਵਾਇਆ, ਅਫਸਰਾਂ ਨੂੰ ਮੌਕੇ ਤੇ ਤਾੜਨਾ ਵੀ ਕਰੀ ਹੈ ਵੀ ਅਗਰ ਜੇ ਕੋਈ ਅਣਗਹਿਲੀ ਕਰੀ ਤਾਂ ਉਹ ਬਰਦਾਸ਼ਤ ਨਹੀਂ ਕੀਤੀ ਜਾਊ। ਟਰਾਂਸਫਾਰਮ ਅਪਗ੍ਰੇਡ ਕਰਨਾ, ਤਾਰਾਂ ਨਵੀਆਂ ਪੈਣੀਆਂ, ਜੋ ਵੀ ਕੰਮ ਹੋਣ ਵਾਲਾ ਹੋ ਕੇ ਇਹਨਾਂ ਦੀ ਸਪਲਾਈ ਜਿਹੜੀ ਹੈ ਨਿਰਵਿਘਨ ਜਾਰੀ ਕੀਤੀ।
ਨਹੀਂ, ਪਰ ਇਹਨਾਂ ਵੱਲੋਂ ਕਿਹਾ ਜਾਂਦਾ 18 18 ਘੰਟੇ ਕੱਟ ਲੱਗਦੇ ਨੇ ਬਿਜਲੀ ਦੇ ਵਿੱਚ, ਕੋਈ ਪੂਰੀ ਅਣਗਹਿਲੀ ਦੇਖੀ ਜਾ ਰਹੀ ਹੈ।
ਕਰਕੇ ਜੀ, ਪੇਂਡੂ ਕਰਕੇ ਨਹੀਂ।
ਇਹਨਾਂ ਦੀ ਇੱਕ ਦਿੱਕਤ ਹੈ, ਕਿਸੇ ਫੀਡਰ ਨਾਲੋਂ ਉਹਨੂੰ ਅਪਗ੍ਰੇਡ ਕਰਨਾ ਜਾਂ ਉਹਨੂੰ ਕਹਿੰਦੇ ਸ਼ਹਿਰ ਨਾਲ ਜੋੜਿਆ ਜਾਵੇ। ਮੈਂ ਆਪਣੀ ਗੱਲ ਕਰਾਂ, ਮਾਡਲ ਟਾਊਨ ਮੇਰੇ ਹਲਕੇ ਦਾ ਸਬ ਡਿਵੀਜ਼ਨ ਹੈ, ਉਹਦੇ ਤੇ ਪਹਿਲਾਂ ਹੀ ਓਵਰਲੋਡ ਚੱਲਦਾ। ਇਹਨਾਂ ਦਾ ਜਿਹੜਾ ਫੀਡਰ ਹੈ ਉਹਨੂੰ ਅਪਗ੍ਰੇਡ ਕਰਾਵਾਂਗੇ। ਮੈਂ ਮੰਤਰੀ ਸਾਹਿਬ ਨੂੰ ਸਪੈਸ਼ਲ ਬੇਨਤੀ ਕਰੂੰਗਾ, ਆ ਸੈਸ਼ਨ ਆ ਰਿਹਾ, ਉਹਦੇ ਵਿੱਚ ਵੀ ਮੈਂ ਇਹਨਾਂ ਲੋਕਾਂ ਦੀ ਜਿਹੜੀ ਹੈ ਮੰਤਰੀ ਸਾਹਿਬ ਤੱਕ ਆਵਾਜ਼ ਭੇਜੂੰਗਾ। ਕਿਸੇ ਨੂੰ ਵੀ ਰਹਿਣ ਸਹਿਣ 'ਚ ਦਿੱਕਤ ਨਹੀਂ ਆਊ, ਨਾ ਪਾਣੀ ਦੀ ਨਾ ਬਿਜਲੀ।
ਤੁਹਾਡੇ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ ਸੀ ਕਿ ਟਰਾਂਸਫਾਰਮਰ ਜਿਹੜੇ 37 ਟਰਾਂਸਫਾਰਮਰ ਸੀਗੇ ਤੇ ਕਿਸੇ ਵੱਲੋਂ ਚੈੱਕ ਕੀਤਾ ਗਿਆ ਤੇ ਕਹਿੰਦੇ 167 67 ਟਰਾਂਸਫਾਰਮਰ ਹੋਣੇ ਚਾਹੀਦੇ।
ਸਰ, 167 ਟਰਾਂਸਫਾਰਮ ਦੀ ਚੀਫ ਇੰਜੀਨੀਅਰ ਦੀ ਨਿਊਜ਼ ਆਈ ਹੈ, ਨਿਊਜ਼ ਦੇ ਵਿੱਚ ਖਬਰ ਆਈ ਹੈ 167 ਚਾਹੀਦੇ ਨੇ। ਸਾਡੀ ਕਲੋਨੀ ਵਿੱਚ ਓਨਲੀ 37 ਨੇ। ਦੱਸੋ ਅਸੀਂ ਕਿੱਥੇ ਜਾਈਏ? 2 ਮਿੰਟ ਬਾਰਿਸ਼ ਪੈਂਦੀ ਹੈ ਤੇ ਸਾਰੀ ਲਾਈਟ ਬੰਦ। ਉਸ ਤੋਂ ਬਾਅਦ ਬਿਜਲੀ ਮਹਿਕਮੇ ਨੂੰ 18 18 ਘੰਟੇ ਫਾਲਟ ਨਹੀਂ ਮਿਲਦਾ। ਅਸੀਂ ਕਿੱਥੇ ਜਾਈਏ? ਸਾਡੇ ਘਰ ਦੇ ਕਿੰਨੇ ਸਮਾਨ ਸੜ ਚੁੱਕੇ ਨੇ। ਸਾਡੀ ਇੰਨੀ ਫਲਕਚੁਏਟ ਹੋ ਰਹੀ ਹੈ, ਟਰਾਂਸਫਾਰਮ ਬਹੁਤ ਛੋਟੇ ਨੇ, ਤਾਰਾਂ ਬਹੁਤ।
ਇਹਨਾਂ ਦਾ ਹੱਲ ਜਿਹੜਾ ਕਿੰਨੇ ਕੁ ਦੇਰ ਤੱਕ ਕੀਤਾ ਜਾਊ?
ਮੈਂ ਚਾਰ ਦੋ ਬੇਨਤੀਆਂ। ਐਕਸੀਅਨ ਨੂੰ ਮੌਕੇ ਤੇ ਸੱਦਿਆ, ਉਹਨੂੰ ਹਦਾਇਤ ਵੀ ਜਾਰੀ ਕਰੀ ਹੈ। ਉਹਨੇ ਇੱਕ ਹਫ਼ਤੇ ਦਾ ਸਮਾਂ ਮੰਗਿਆ, ਇੱਕ ਹਫ਼ਤੇ 'ਚ ਮੈਂ ਜਿਹੜੀ ਹੈ ਸਪਲਾਈ ਨਿਰਵਿਘਨ ਕਰੂੰ। ਜਿਹੜਾ ਕੰਮ ਫੀਡਰ ਨੂੰ ਅਪਗ੍ਰੇਡ ਕਰਨ ਦਾ, ਉਹ ਛੋਟਾ ਕੰਮ ਨਹੀਂ, ਵੱਡਾ ਕੰਮ ਹੈ, ਉਹ ਵੀ ਜਿੰਨੀ ਜਲਦੀ ਹੋ ਸਕਿਆ ਕੀਤਾ ਜਾਵੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਵਿਧਾਇਕ
ਜੀ, ਦੋ ਬੇਨਤੀਆਂ। ਇੱਕ ਤੇ ਬੇਨਤੀ ਇਹ ਆ ਵੀ ਮਜ਼ਬੂਤ ਸਰਕਾਰ ਆ, ਆਪਾਂ ਸਾਰੇ ਜਾਣੇ ਜਾਣਦੇ ਆ, ਜਿਹਦੇ ਵਿੱਚ ਬਹੁਤ ਜ਼ਿਆਦਾ ਕਪੈਸਿਟੀ ਆ ਕੰਮ ਕਰਨ ਦੀ। 1.5 ਸਾਲ ਤੋਂ ਕੁੰਡੀ ਲੱਗਦੀ ਹੈ, ਐਕਸੀਅਨ ਅੱਜ ਤੱਕ ਕਾਰਵਾਈ ਨਹੀਂ ਕਰ ਸਕਿਆ। ਇਹ ਸਾਨੂੰ ਯਕੀਨ ਦਿਵਾ ਦੇਣ ਵੀ ਡਿਵੈਲਪਰ ਨੇ 1.5 ਸਾਲ ਤੋਂ ਕੁੰਡੀ ਲਾਈ ਆ, ਉਹਦੇ ਤੇ ਕਾਰਵਾਈ ਆਊਗੀ। ਨੰਬਰ 2, ਇਲਾਕੇ ਦੇ ਲੋਕਾਂ ਨੇ ਫੈਸਲਾ ਕੀਤਾ ਵੀ ਹਫਤੇ ਦੇ ਵਿੱਚ ਜੇ ਨਤੀਜੇ ਨਹੀਂ ਆਉਂਦੇ ਤੇ ਐਤਕੀ ਪੰਚਾਇਤੀ ਚੋਣਾਂ ਦਾ ਬਾਈਕਾਟ ਕਰਨ ਤੇ ਅਸੀਂ ਨਜ਼ਰਸਾਨੀ ਕਰਾਂਗੇ ਬਹਿ ਕੇ।
ਨਹੀਂ ਬਿਲਕੁਲ, ਜਿਹੜੀ ਕੁੰਡੀ ਲੱਗਦੀ ਸੀ ਕਿ ਉਹਦਾ ਕੰਪਲੇਂਟ ਕੀਤਾ ਗਿਆ ਤੁਹਾਡੇ ਵੱਲੋਂ?
ਹਾਂਜੀ, ਕੁੰਡੀ ਦੀ ਰਿਟਨ ਕੰਪਲੇਂਟ ਯਾਰ ਮੈਂ ਦਿੱਤੀ ਆਪਣੇ ਨਾਮ ਤੋਂ, ਮੇਰੀ ਨਿੱਜੀ ਕੰਪਲੇਂਟ ਹੈ ਜਦੋਂ ਕੁੰਡੀ ਲੱਗਦੀ ਸੀ। ਔਰ 10 ਕੰਪਲੇਂਟਾਂ ਹੋਣਗੀਆਂ। ਐਕਸੀਅਨ ਕਹਿੰਦਾ 1.5 ਸਾਲ ਬਾਅਦ ਐਕਸੀਅਨ ਆ ਕੇ ਕਹਿੰਦਾ ਚਲੋ ਮੈਂ ਜਾਊਂਗਾ। ਉਹ ਇਹ ਜਾਊਗਾ ਭਾਵੇਂ ਦੱਸ ਕੇ ਜਾਊਗਾ, ਸਾਨੂੰ ਕੀ ਪਤਾ। 1.5 ਸਾਲ ਦੀ ਕੁੰਡੀ ਤਾਂ ਫੜਨੀ ਹੋਈ। ਹੁਣ ਤੁਸੀਂ ਸਾਡੇ ਕੋਲ ਖੜੇ ਹੋ, ਤੁਸੀਂ ਇੰਨਾ ਕੁ ਕੰਮ ਕਰਾ ਦਿਓ ਵੀ ਜਿਹੜੀ 1.5 ਸਾਲ ਤੋਂ ਕੁੰਡੀ ਲੱਗੀ ਆ ਉਹਦੀ ਕੋਈ ਪੈਰਵਾਈ ਹੋਵੇ ਨਾ ਜੀ। ਸਾਨੂੰ ਪਾਣੀ ਕਿਵੇਂ ਮਿਲਦਾ?
ਜਿਹੜਾ ਕਹਿ ਰਹੇ ਨੇ ਕੁੰਡੀ ਦਾ
ਕਲੋਨੀ ਨਜ਼ਰ ਤੇ ਇਲਜ਼ਾਮ ਲਾਇਆ ਜਿਹੜੇ ਅਮਿਤ ਬਸੰਤ ਜੀ ਨੇ ਵੀ ਉਹ ਕੁੰਡੀ ਲਾਉਂਦੇ ਨੇ। ਮੈਂ ਇਹਨਾਂ ਨੂੰ ਇੱਕੋ ਹੀ ਗੱਲ ਕਹੂੰਗਾ ਵੀ ਜਿਹੜਾ ਇਹਨਾਂ ਨੇ ਕੋਈ ਕੰਪਲੇਂਟ ਪਾਈ ਹੈ ਉਹਦੀ ਮੈਨੂੰ ਕਾਪੀ ਦੇ ਦਿਓ, ਉਹਦੇ ਤੇ 100% ਕਾਰਵਾਈ ਕਰਾਂਗੇ। ਐਕਸੀਅਨ ਮੌਕੇ ਤੇ ਉਹਨੂੰ ਹਦਾਇਤ ਦਿੰਦੇ।
ਉਹਨਾਂ ਨੂੰ
ਐਕਸੀਅਨ ਨੂੰ ਬੁਲਾਓ, ਬੁਲਾਓ ਐਕਸੀਅਨ ਨੂੰ ਬੁਲਾਓ।
ਸਾਹਿਬ ਆਓ ਸਰ, 1000 ਰੁਪਏ ਰੋਜ਼ ਲੈ ਰਹੇ।
ਮੈਂ ਚੁੱਪ ਕਰ ਜਾ, ਹੌਲੀ ਵੀਰੇ ਹੌਲੀ, ਆਪਾਂ ਮੰਡੀ ਥੋੜਾ ਕੜਿਆ ਯਾਰ।
ਹਰਦੀਪ।
ਹੌਲੀ ਯਾਰ। ਐਕਸੀਅਨ ਸਾਹਿਬ, ਇਹਨਾਂ ਦੀ ਸ਼ਿਕਾਇਤ ਹੈ ਕੋਈ ਕੁੰਡੀ ਲਾਉਂਦਾ ਕਲੋਨੀ ਨਜ਼ਰ। ਆਪਣੀ ਡਿਊਟੀ ਹੈ ਕੁੰਡੀ ਨੂੰ ਫੜ ਕੇ ਉਹਦੇ ਤੇ ਕਾਰਵਾਈ ਕਰਨੀ, ਪਬਲਿਕ ਨੂੰ ਕੋਈ ਦਿੱਕਤ ਨਾ ਆਵੇ।
ਪਲੱਸ ਕੁੰਡੀ ਫੜਨ ਤੋਂ ਬਾਅਦ ਵੀ ਪਾਣੀ ਦੀ ਦਿੱਕਤ ਨਹੀਂ ਹੋਣੀ ਚਾਹੀਦੀ। 80% ਲੋਕੀ ਪਾਣੀ ਤੋਂ ਵਾਂਝੇ ਰਹਿ ਜਾਣਗੇ।
ਫਿਰ ਮੈਂ ਜਿਹੜੀ ਗੱਲ ਕਹਿਣਾ।
ਬਿਲਕੁਲ। ਐਕਸੀਅਨ ਸਾਹਿਬ, ਜਿਹੜੀਆਂ ਮੰਗਾਂ ਨੇ ਲੋਕਾਂ ਦੀਆਂ, ਕਿੱਦਾਂ ਪੂਰੀ ਕੀਤੀ ਜਾਣਗੀਆਂ?
ਮੰਗਾਂ ਪੂਰੀਆਂ ਕਰ ਦਾਂਗੇ ਆਪਾਂ ਇਹਨਾਂ ਦੀਆਂ। ਜਿਹੜਾ ਫੀਡਰ ਦੀ ਪ੍ਰੋਬਲਮ ਨੈਕਸਟ ਵੀਕ ਹੋ ਜਾਊਗੀ, ਠੀਕ ਆ।
ਸਰ, ਉਹਦੇ ਘਰ ਦਾ ਕਨੈਕਸ਼ਨ ਕੱਟ ਦਿਓ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਗੱਲਬਾਤ ਕੀਤੀ ਹੈ, ਮੌਕੇ ਤੇ ਵਿਧਾਇਕ ਕੁਲਵੰਤ ਸਿੱਧੂ ਜੀ ਪਹੁੰਚੇ ਸੀਗੇ ਤੇ ਉਸ ਤੋਂ ਬਾਅਦ ਐਕਸੀਅਨ ਬਿਜਲੀ ਮਹਿਕਮੇ ਤੋਂ ਪਹੁੰਚੇ ਸੀਗੇ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਉਹਨਾਂ ਵੱਲੋਂ ਕਿਹਾ ਜਾਂਦਾ ਸੀਗਾ ਕਿ ਜੋ ਵੀ ਇਹਨਾਂ ਦੀ ਮੰਗਾਂ ਸੀਗੀਆਂ ਉਹ ਪੂਰੀ ਕੀਤੀ ਜਾਣਗੀਆਂ। ਸੋ ਇੱਕ ਹਫ਼ਤੇ ਦਾ ਉਹਨਾਂ ਵੱਲੋਂ ਟਾਈਮ ਵੀ ਲਿੱਤਾ ਗਿਆ ਕਿ ਇੱਕ ਹਫ਼ਤੇ ਦੇ ਵਿੱਚ ਜਿਹੜੇ ਟਰਾਂਸਫਾਰਮਰ ਨੇ, ਹੋਰ ਵੀ ਬਿਜਲੀ ਤੇ ਜਿਹੜਾ ਵੀ ਕੰਮ ਹੈ ਉਹ ਇੱਥੇ ਪੂਰਾ ਕੀਤਾ ਜਾਊਗਾ। ਦੇਖਦੇ ਰਹੋ United Post. ਮੈਂ ਨਿਤਿਨ, ਕੈਮਰਾਮੈਨ ਸਤਪਾਲ ਸਤੀ ਨਾਲ। ਧੰਨਵਾਦ।